ਮੈਮ, ਸਾਡੇ ਟੀਚਰਾਂ ਨੇ ਵੀ ਪੁੱਛਿਆ ਵੀ ਤੁਸੀਂ ਕਿੱਥੋਂ ਸਿੱਖੇ, ਤੇ ਅਸੀਂ ਕਿਹਾ ਵੀ ਸਾਡੇ ਪਿਤਾ ਸਰਦਾਰ ਗੁਰਵੀਰ ਸਿੰਘ ਤੋਂ ਹੀ ਸਿੱਖੇ।
ਇਹਦੇ ਬੋਲ ਕਿਵੇਂ ਹੁੰਦੇ ਨੇ ਢੱਡ ਦੇ?
ਇਹ ਗਿਣਤੀਆਂ 'ਚ ਹੁੰਦੇ।
ਅੱਛਾ, ਕਿਵੇਂ?
1, 2, 3, 4, 5, 1, 2, 3, 4, 5, 1, 2, 3, 4, 5।
ਇੱਕ ਵਾਰੀ ਕਹਿੰਦੇ ਤੁਸੀਂ ਉਹ ਛੋਟੇ ਹੁੰਦੇ ਦੀ ਵੀਡੀਓ 'ਚ ਦੇਖੀ ਸੀ ਨਾ, ਜਦੋਂ ਆਪਣੇ CM ਸਾਹਿਬ ਭਗਵੰਤ ਮਾਨ ਜੀ ਨੇ, ਤੇ ਉਦੋਂ ਵੀ ਕਾਲ ਆਈ ਸੀ ਉਹਨਾਂ ਦੀ?
ਹਾਂਜੀ। ਹਾਂਜੀ, ਉਹ ਆਂਹਦੇ ਵੀ ਮਿਲਣਾ ਵਾ।
ਅੱਛਾ। ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਹੁਣ ਦੇਖੋ, ਇਹ 13 ਸਾਲ ਦਾ ਪਰਮਵੀਰ ਆ ਤੇ ਇਹ 11 ਸਾਲ ਦਾ ਕਰਨਵੀਰ ਹੈਗਾ। ਇਹ ਉਸ ਵਿਰਾਸਤ ਨੂੰ ਇਸੀ ਛੋਟੀ ਉਮਰ ਦੇ ਵਿੱਚ ਸਾਂਭੀ ਬੈਠੇ ਨੇ ਕਿ ਜੋ ਸਾਡੇ ਸਿੱਖਾਂ ਦੇ ਪਰਿਵਾਰਾਂ ਦੇ ਵਿੱਚ ਚਾਹੀਦਾ ਸੀਗਾ।
ਸੂਰਜ ਚੰਨ ਦੀਆਂ ਕਿਰਨਾਂ ਜਦ ਤੱਕ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ। ਜੀ ਦਾਤਾ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ।
ਕਿਸੇ ਵਿਦਵਾਨ ਦੇ ਬੋਲ ਆ, ਕਹਿੰਦੇ ਵੀ ਜਿਹੜੇ ਘਰ 'ਚ dhadikala, ਉਹ ਘਰ ਵਿੱਚ ਛੇਵੇਂ ਪਾਤਸ਼ਾਹ ਦਾ ਵਾਸਾ। ਤੇ ਮੈਂ ਸਮਝਦਾ ਜੇ ਵਾਸਾ ਆ ਤੇ ਆਹ ਸਾਜ਼ ਸਿੱਖਣੇ ਆਹ ਉਮਰ ਦੇ ਵਿੱਚ, ਇਹ ਇੱਕ ਚਮਤਕਾਰ ਆ।